ਜਿਹੜੇ ਕੋਈ ਕੀ ਪੁੱਛਣਾ ਚਾਹੁੰਦੇ?
ਬਸ ਤੁਸੀਂ ਤ- ਤਨਖਾਹ ਬਾਰੇ ਦੱਸ ਦਿਓ ਜੀ ਵੀ ਕਿਉਂ ਲੇਟ।
ਤਨਖਾਹ ਦਾ ਬਜਟ ਆ ਚੁੱਕਿਆ ਜੀ ਤੇ ਸਾਰਿਆਂ ਨੂੰ ਡਿਸਟ੍ਰੀਬਿਊਟ ਅਸੀਂ ਕਰ ਦਿੱਤਾ ਕਰਤਾ ਸਰ।
ਹਾਂਜੀ ਹਾਂਜੀ, ਕਰ ਰਹੇ ਆ ਜੀ, ਪੰਜਾਹ ਤੇ ਪਚਵੰਜਾ ਸਕੂਲਾਂ ਨੂੰ ਹੋ ਗਿਆ, ਬਾਕੀ ਕਰ ਕਰ ਰਹੇ ਆ।
ਹਾਂ, ਮਤਲਬ ਉਹ ਤਾਂ ਹੋ ਜਾਏਗਾ ਤੁਹਾਡੇ ਕੋਲ ਸਵੇਰ ਤੱਕ ਆ ਜਾਏਗਾ ਬਿੱਲ ਬਣਾਉਣ
ਮਤਲਬ ਪੰਜ ਵਜੇ ਨੂੰ, ਛੇ ਵਜੇ ਨੂੰ ਹੋ ਜਾਊ।
ਇਸ ਗੱਲ ਦਾ ਵੀ ਇਹ ਵੀ ਆਪਣੇ ਜ਼ਿਲ੍ਹੇ ਦੀ ਲੇਟ ਕਿਉਂ ਹੋਈ?
ਲਈ। ਦੇਖੋ, ਇਹ ਤਾਂ ਕੋਈ ਇਹਦਾ ਕੋਈ ਇੱਕ ਕਾਰਨ ਨਹੀਂ ਹੋ ਸਕਦਾ। ਕਈ ਵਾਰ ਬਜਟ ਡਿਮਾਂਡ ਆਪਾਂ ਕਰਦੇ ਹਾਂ, ਉਹ ਜਿਵੇਂ ਕਿਸੇ ਜ਼ਿਲ੍ਹੇ ਦੇ ਪਹਿਲਾਂ ਕੋਈ ਖਰਚ ਹੋ ਗਈ ਕਿਸੇ ਕਾਰਨ ਕਰਕੇ, ਉਸ ਨਾਲ ਘਟ ਗਿਆ, ਤਾਂ ਮੇਬੀ ਇਹ ਗੱਲ ਹੋ ਸਕਦੀ ਹੈ। ਪਰ ਅਸੀਂ ਹੁਣ ਨਾਲ ਦੀ ਨਾਲ ਹੀ ਡਿਮਾਂਡ ਕਰ ਲਈ ਜਿਵੇਂ ਔਰ ਲੈਟਰਸ ਤਿੰਨ ਚਾਰ ਪਾਏ ਔਰ ਉਹਦਾ ਪਿੱਛਾ ਵੀ ਕੀਤਾ ਤਾਂ ਆਪਾਂ ਨੂੰ ਮਿਲ ਗਿਆ, ਗੱਲਬਾਤ ਕੀਤੀ ਉੱਪਰ।
ਚਲੋ ਅਸੀਂ ਚਾਹੁੰਦੇ ਹਾਂ ਵੀ ਅੱਗੇ ਤੋਂ ਸਾਡੇ
ਨਹੀਂ ਨਹੀਂ, ਉਹ ਹੈ ਹੀ ਹੈ, ਉਹ ਤਾਂ ਮਤਲਬ ਅਸੀਂ ਕਰਦੇ ਹਾਂ ਦਫ਼ਤਰ ਵੱਲੋਂ ਜੀ, ਠੀਕ ਹੈ। ਸੋ ਉਹ ਤਾਂ ਹੁਣ ਸਾਰਿਆਂ ਨੂੰ
ਇੱਕ ਸਰਬਜੀਤ ਸਿੰਘ ਬੈਠੇ ਜੀ।
ਆਪਣੇ ਸਰਬਜੀਤ ਸਿੰਘ ਖੜੇ ਹੋ ਜੀ, ਖੜੇ ਹੋ ਮਾੜਾ ਜਿਹਾ। ਇਹ ਸਾਡੇ ਬਹੁਤ ਮਿਹਨਤੀ ਅਧਿਆਪਕ ਹੈ ਜੀ।
ਇਹਨਾਂ ਨਾਲ ਤਾਂ ਸਰਾਸਰੀ ਧੱਕਾ ਜੀ, ਆਪਣਾ ਡਿਪਾਰਟਮੈਂਟ ਕੰਨੋਂ ਇਹਨਾਂ ਦੇ ਨਾਲ ਖੜਨਾ ਚਾਹੀਦਾ ਜੀ।
ਹਾਂਜੀ।
ਜਦੋਂ ਆਪਣੇ ਤੇ ਕੋਈ ਆਪਣੇ ਮਹਿਕਮੇ ਕੰਨੋਂ ਤਾਂ ਕੋਈ ਇਹਨਾਂ 'ਚ ਕਸੂਰ ਹੈ ਹੀ ਨਹੀਂ ਗਾ ਜੀ।
ਹਾਂ।
ਉਹ ਪੋਲੀਟੀਕਲ ਦਖਲਅੰਦਾਜ਼ੀ ਕਰਦੇ ਆ। ਅਸੀਂ ਅਧਿਆਪਕ, ਕਿਸਾਨ ਯੂਨੀਅਨ, ਪਿੰਡ ਵਾਲੇ ਸਾਰੇ ਨਾਲ ਹੈ, ਤਾਂ ਤੁਸੀਂ ਵੀ ਨਾਲ ਖੜੋ ਸਾਡੇ। ਤੁਸੀਂ ਕਹੋ ਵੀ ਇਹਨਾਂ ਦਾ ਕੋਈ
ਇਹਨਾਂ ਦਾ ਹੋ ਹੀ ਰਿਹਾ, ਅ, ਹੋਈ ਹੈ ਗੱਲਬਾਤ ਵੀ ਹੋਈ ਹੈ ਇਹਨਾਂ ਦੇ ਨਾਲ ਤੇ ਅ, ਕਰ ਰਹੇ ਹੈਗੇ ਆ ਜਿੰਨਾ ਵੀ ਪੋਸੀਬਲ ਹੋ ਰਿਹਾ, ਸਾਡੇ ਵੱਲੋਂ ਸਾਰਾ ਕੁਝ ਹੋ ਰਿਹਾ ਹੈਗਾ, ਜਲਦੀ ਹੋ ਜਾਊਗਾ ਇਹਨਾਂ ਦਾ ਵੀ ਕੰਮ।
ਬਾਈ ਇੱਧਰ ਡੀਓ ਦਫ਼ਤਰ ਵੱਲੋਂ ਕੋਈ ਪ੍ਰੈਸ਼ਰ ਨਾ ਹੋਵੇ ਜੀ।
ਨਹੀਂ, ਕੋਈ ਅ, ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਤੇ ਬਾਕੀ ਅ, ਸਭ ਕੁਝ ਠੀਕ ਹੋ ਜਾਣਾ ਥੋੜ੍ਹੀ ਦੇਰ ਤੱਕ ਨਾ।
ਆਦਰਸ਼ ਸਕੂਲ। ਆਦਰਸ਼ ਸਕੂਲ ਵਾਲਾ ਮਸਲਾ ਜੀ।
ਉਹਦੀ ਇਨਕੁਆਰੀ ਚੱਲ ਰਹੀ ਹੈਗੀ ਹੈ, ਡੀਸੀ ਸਾਹਿਬ ਕੋਲ ਵੀ ਚੱਲ ਰਹੀ ਹੈ ਤੇ ਕਮਿਸ਼ਨ ਕੋਲ ਵੀ, ਤੇ ਉਹ ਵੀ ਜਲਦੀ ਆਪਾਂ ਨੂੰ ਕੋਈ ਨਾ ਕੋਈ ਰਿਪੋਰਟ ਆ ਜਾਣੀ ਹੈ।
ਲੇਟ ਬਹੁਤ ਹੈ ਜੀ।
ਸੋ
ਉਹ ਵੀ ਅਸੀਂ ਡੀਟੀਆਈ ਵੱਲੋਂ ਇਹ ਕਹਿੰਦੇ ਆ ਵੀ ਸਕੂਲ ਸਿੱਖਿਆ ਵਿਭਾਗ 'ਚ ਹੀ ਹੋਵੇ ਜੀ।
ਦੇਖੋ, ਉਹ ਪ੍ਰੋਸੈਸ ਹੈਗਾ, ਠੀਕ ਹੈ ਨਾ, ਉਹ ਅ, ਜਿਵੇਂ ਪਹਿਲਾਂ ਰਿਪੋਰਟ ਦਾ ਇੰਤਜ਼ਾਰ ਕਰਨਾ ਚਾਹੀਦਾ ਕਿਵੇਂ ਦੀ ਆਉਂਦੀ ਹੈਗੀ ਹੈ ਤੇ ਉਸ ਤੋਂ ਬਾਅਦ ਸਾਰਾ ਕੁਝ ਸਭ ਦੇ ਸਾਹਮਣੇ ਆ ਹੀ ਜਾਏਗਾ।
ਹਾਂਜੀ
ਤਾਂ ਇਹ ਸਾਰੀਆਂ ਗੱਲਾਂ ਹੋਈ ਰਹੀਆਂ ਨੇ ਸਾਈਡ ਬਾਈ ਸਾਈਡ।
ਹਾਂ ਵੀ ਸਾਥੀਓ, ਜਿਵੇਂ ਐ ਆਪਾਂ ਅੱਜ ਦਾ ਜਿਹੜਾ ਘਿਰਾਓ ਰੱਖਿਆ ਸੀ ਵੀ ਆਪਾਂ ਉਨਾ ਚਿਰ ਇਹ ਘਿਰਾਓ ਜਾਰੀ ਰਹੂ ਜਿੰਨਾ ਚਿਰ ਬਜਟ ਜਾਰੀ ਨਹੀਂ ਹੁੰਦਾ। ਚਲੋ ਕਿਵੇਂ ਵੀ ਹੋਇਆ, ਡੀਓ ਦਫ਼ਤਰ ਨੇ ਕੋਸ਼ਿਸ਼ਾਂ ਵੀ ਕਰੀਆਂ ਹੋਣਗੀਆਂ, ਪਤਾ ਸੀ ਆਪਣਾ ਪ੍ਰੋਗਰਾਮ ਕਾਫੀ ਦਿਨਾਂ ਦਾ ਦਿੱਤਾ ਹੋਇਆ ਸੀ, ਬਜਟ ਜਾਰੀ ਹੋ ਚੁੱਕਾ ਹੈਗਾ, ਪਰ ਆਪਣਾ ਸੰਘਰਸ਼ ਜਾਰੀ ਰਹਿਣਾ ਹੈਗਾ। ਇੱਕ ਵਾਰੀ ਆਪਾਂ ਇਹਨੂੰ ਮੁਲਤਵੀ ਕਰਦੇ ਹਾਂ। ਆਉਣ ਵਾਲੇ ਸਮੇਂ ਵਿੱਚ ਜੋ ਵੀ ਅਧਿਆਪਕਾਂ ਦੇ ਮਸਲੇ ਹੈ, ਜਦੋਂ ਵੀ ਯੂਨੀਅਨ ਵੱਲੋਂ ਕਾਲ ਆਉਂਦੀ ਹੈ ਤੇ ਅਸੀਂ ਪੂਰੀ ਉਮੀਦ ਕਰਦੇ ਹਾਂ ਵੀ ਜਿਸ ਤਰ੍ਹਾਂ ਤੁਸੀਂ ਅੱਜ ਆਏ ਹੋ ਇਸੇ ਤਰ੍ਹਾਂ ਆਵਾਂਗੇ।
ਦੋ ਦੋ ਮਾਰਚ ਨੂੰ ਕਰਾਂਗੇ ਜੀ ਬਜਟ ਦੋ ਮਾਰਚ ਨੂੰ।
ਕਿਸੇ ਅਧਿਆਪਕ ਨਾਲ ਧੱਕਾ ਨਾ ਹੋਵੇ, ਕਿਸੇ ਨੂੰ ਕੋਈ ਆਰਥਿਕ ਪ੍ਰੋਬਲਮ ਨਾ ਆਵੇ ਤਨਖਾਹਾਂ ਕਰਕੇ। ਇਸ ਉਮੀਦ ਨਾਲ ਹੁਣ ਮੈਂ ਜਗਪਾਲ ਜੀ ਨੂੰ ਕਹੂੰਗਾ ਸਾਰੇ ਸਾਥੀਆਂ ਦਾ ਧੰਨਵਾਦ ਕਰਨਗੇ ਤੇ ਅੱਜ ਦਾ ਘਿਰਾਓ ਆ ਜਿਹੜਾ ਉਹਦੇ ਸਾਹਮਣੇ।
ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਅਧਿਆਪਕ ਅਧਿਆਪਕ ਸਾਥੀਓ, ਵੱਡੀ ਹੁਣ ਤੁਸੀਂ ਆਏ ਹੋ ਤੇ ਇਹ ਮਸਲਾ ਜਿਹੜਾ ਤਨਖਾਹਾਂ ਦਾ ਸੀ, ਆਪਣਾ ਮੇਨ ਮਸਲਾ ਜਾਂ ਸਰਵਿਸ ਦਾ ਮਸਲਾ ਸੀ, ਇਹਨੂੰ ਆਪਾਂ ਪਹਿਲ ਦੇ ਆਧਾਰ ਤੇ ਲੈ ਕੇ ਆਏ ਸੀ ਤੇ ਅਧਿਆਪਕ ਬਹੁਤ ਪੀੜਤ ਸੀ। ਜੇ ਤਿੰਨ ਵਜੇ ਤੱਕ ਤਨਖਾਹਾਂ ਨਾ ਪਈਆਂ ਹੁੰਦੀਆਂ, ਮੈਨੂੰ ਇਹ ਲੱਗਦਾ ਡੀਓ ਦਫ਼ਤਰ ਤੋਂ ਘੱਟ ਸਾਂਭਿਆ ਨਹੀਂ ਜਾਣਾ ਸੀ ਤੇ ਚੰਡੀਗੜ੍ਹ ਤੱਕ ਫਿਰ ਕੋਈ ਨਾ ਕੋਈ ਕਾਰਵਾਈ ਹੋਣੀ ਸੀ ਲਾਜ਼ਮੀ ਅੱਜ, ਕਿਉਂਕਿ ਤਿੰਨ ਵਜੇ ਬਜਟ ਆ ਗਿਆ ਸੀ ਤੇ ਮੈਸੇਜ ਪੈ ਗਈ ਸਾਰੇ ਸਾਥੀਆਂ ਨੂੰ, ਜਾਂ ਪਹਿਲਾਂ ਆਪਾਂ ਗੱਲ ਕਰਕੇ ਹਟੇ ਆ। ਤੇ ਇਸ ਕਰਕੇ ਇਹ ਜਿਹੜਾ ਆਪਣਾ ਮੇਨ ਆਪਾਂ ਲੈ ਕੇ ਅਸੀਂ ਬਜਟ ਜਾਰੀ ਕਰਵਾ ਵੀ ਬਜਟ ਅਲਾਟ ਕਰਾਉਣ ਵਾਸਤੇ ਆਪਾਂ ਇੱਥੇ ਜਿਹੜਾ ਘਿਰਾਓ ਕਰਨਾ ਸੀ, ਇਸ ਕਰਕੇ ਉਹ ਆਪਣਾ ਮਸਲਾ ਹੱਲ ਹੋ ਗਿਆ। ਤੁਸੀਂ ਸਾਥੀ ਸਾਰੇ ਆਏ ਹੋ, ਧੰਨਵਾਦ। ਪਰ ਇੱਕ ਗੱਲ ਸਾਥ ਇੱਥੇ ਗੱਲ ਤਾਂ ਆਪਾਂ ਨੂੰ ਯਾਦ ਰੱਖਣੀ ਚਾਹੀਦੀ ਆ, ਇੱਥੇ ਜਿੰਨੇ ਵੀ ਮਸਲੇ ਆਪਾਂ ਹੱਲ ਕਰਾਉਣੇ ਹੁੰਦੇ ਆ, ਕਦੇ ਵੀ ਆਪਦੇ ਘਰੇ ਬੈਠਾ ਬੈਠ ਕੇ ਮਸਲੇ ਹੱਲ ਹੋਏ ਨਹੀਂ ਨਾ ਹੁੰਦੇ ਆ। ਇੱਥੇ ਜਿਹੜੇ ਆਪਣੀਆਂ ਮੰਗਾਂ ਮਸਲੇ ਨੇ, ਜਿੰਨੇ ਕੋਈ ਅਧਿਆਪਕਾਂ ਦੇ ਮੰਗਾਂ ਮਸਲੇ ਨੇ, ਵਿਦਿਆਰਥੀਆਂ ਦੇ ਮੰਗਾਂ ਮਸਲੇ ਨੇ, ਉਹ ਆਪਾਂ ਨੂੰ ਲੜ ਕੇ ਹੱਲ ਕਰਾਉਣੇ ਪੈਂਦੇ ਆ। ਉਹਦੇ ਲਈ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਰਹੀਏ। ਤੁਹਾਡੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਅਧਿਆਪਕ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਸਾਡਾ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।